ਸੇ ਡਬਲਯੂਟੀਓ ਦੇ ਵਿੱਚ ਕਿਸੇ ਕਾਰਪੋਰੇਟ ਕੰਪਨੀ ਦੇ ਵਿੱਚ ਕਿਸੇ ਜ਼ਗੀਰਦਾਰ ਤੇ ਯੁਰਤ ਹੈ ਨਹੀਂ ਕਿਉਂ ਸਾਡੀਆਂ ਜ਼ਮੀਨਾਂ ਖੋ ਜAVE ਜੇਕਰ ਜ਼ਮੀਨਾਂ ਕੋਈ ਖਵਾ ਰਿਹਾ ਕੋਈ ਖੋ ਰਿਹਾ ਤੋ ਸਾਡੇ ਪੰਜਾਬ ਦੀ ਪੁਲਿਸ ਹੈ ਯੋ ਡਬਲਯੂਟੀਓ ਜਿਹੜੀ ਭਾਰਤ ਸਰਕਾਰ ਦੀ ਅਕਾ ਭਾਰਤ ਸਰਕਾਰ ਜਿਹੜੀ ਸੂਬੇ ਦੀ ਸਰਕਾਰ ਦੀ ਅਕਾ ਤੇ ਸੂਬੇ ਦੀ ਸਰਕਾਰ ਨੇ ਅਜਾਏ ਕਾਨੂੰਨ ਬਣਾ ਕੇ ਪੁਲਿਸ ਨੂੰ ਪਾਵਰ ਦਿੱਤੀ ਆ ਕਿ ਜਿੱਥੇ ਡਾਂਗ ਚਲਾਉਣ ਲਈ ਜਿੱਥੇ ਗੋਲੀ ਚਲਾਉਣ ਲਈ ਐਸਟੀਐਮ ਡੀਸੀ ਦੀ ਜ਼ਰੂਰਤ ਹੁੰਦੀ ਸੀ ਉੱਥੇ ਇੱਕ ਠਾਹੇਦਾਰ ਵੀ ਚਲਾ ਲੈਂਦਾ ਸਾਡੀਆਂ ਜਿਹੜਾ ਵੱਡਣ ਲਈ ਸਾਡੀਆਂ ਜਿਹੜਾ ਪੱਟਣ ਲਈ ਜਦੋਂ ਪੰਜਾਬ ਦੀ ਪੁਲਿਸ ਦਹਈਆ ਕਰਕੇ ਤਰੀ ਹੋਈ ਹੈ ਤਾਂ ਨਿਸ਼ਾਨਦਾ ਹੀ ਕਰੋ ਇਹਨਾਂ ਨਾਲ ਲਕੀਰ ਖਿੱਚੋ ਵੀ ਤੁਸੀਂ ਪੰਜਾਬ ਦੇ ਪੱਖ 'ਚ ਖੜਨਾ ਹੈ ਕਿ ਤੁਸੀਂ ਕਾਰਪੋਰੇਟਾਂ ਦੇ ਪੱਖ 'ਚ ਖੜਨਾ ਹੈ ਤੇ ਫੇਰ ਡਾਂਗ ਬਰਾਬਰ ਚਲਣੀ ਆ ਤੇ ਚੱਲੂਗੀ ਫੇਰ ਹੀ ਜ਼ਮੀਨਾਂ ਬਚਾਈਆਂ ਜਾ ਸਕਦੀਆਂ ਜੌਂਦ ਦੇ ਵਿੱਚ ਜ਼ਮੀਨ ਬਚਾਓ ਸੰਗਰਾਮ ਰੈਲੀ 'ਚ ਪਹੁੰਚੇ ਸਾਰੇ ਹੀ ਕਿਸਾਨ ਮਜ਼ਦੂਰ ਪੈਣਾ ਭਰਾ ਸਭ ਤੋਂ ਪਹਿਲਾਂ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋਗ ਸਾਥੀਓ ਜਦੋਂ ਤੋਂ ਦੁਨੀਆ ਤੇ ਕਬਜ਼ਾ ਕਰਨ ਦੀ ਲੜਾਈ ਚੱਲੀ ਆ ਦੋ ਚੀਜ਼ਾਂ ਦੀ ਲੜਾਈ ਜਿਹੜੀ ਆ ਉਹ ਅੱਗੇ ਰਹੀ ਆ ਤੇ ਦੋ ਹੀ ਚੀਜ਼ਾਂ ਤੇ ਲੜਾਈ ਹੋਈ ਆ ਉਹ ਆ ਜ਼ਮੀਨ ਤੇ ਪਾਣੀ ਚਾਹੇ ਦੁਨੀਆ ਦਾ ਇਤਿਹਾਸ ਵੇਖ ਲਵੋ ਜਿੰਨੇ ਵੀ ਹਮਲਾਵਰ ਇੱਕ ਜਗ੍ਹਾ ਤੋਂ ਤੁਰ ਕੇ ਦੂਜੀ ਜਗ੍ਹਾ ਗਏ ਨੇ ਜਾਇ ਇਹ ਕਹ ਲਓ ਕਿ ਭਾਰਤ ਦੇ ਵਿੱਚ ਜਿੰਨੇ ਵੀ ਹਮਲਾਵਰ ਆਏ ਨੇ ਉਹ ਇਸ ਕਰਕੇ ਆਏ ਨੇ ਕਿ ਇੱਥੋਂ ਦੀ ਜ਼ਮੀਨ ਪਜਾਉ ਹੈ ਇੱਥੇ ਧਰਤੀ ਉੱਤੇ ਪਾਣੀ ਹੈ ਕਿਉਂਕਿ ਹਿਮਾਲਿਆ ਪਰਬਤ ਬਣਿਆ ਇੱਥੇ ਕਿੰਨੀਆਂ ਨਦੀਆਂ ਵਹਿਦੀਆਂ ਨੇ ਜ਼ਮੀਨ ਤੇ ਹੇਠ ਪਾਣੀ ਹੈ ਤਾਂ ਉਸ ਜ਼ਮੀਨ ਨੂੰ ਖੋਣ ਲਈ ਰਾਜਿਆਂ ਰਜਵਾੜਿਆਂ ਨੇ ਜੋਰ ਲਾਇਆ ਉਸ ਤੋਂ ਬਾਅਦ ਪਹਿਲਾਂ ਬ੍ਰਾਹਮਣਵਾਦੀਆਂ ਨੇ ਫੇਰ ਜਿਹੜੇ ਬਾਹਰ ਤੋਂ ਆਏ ਉਹਨਾਂ ਨੇ ਫਿਰ ਇੱਥੇ ਅੰਗਰੇਜ਼ ਕਾਬਜ ਹੋਏ ਤੇ 1947 ਤੋਂ ਬਾਅਦ ਇਹ ਹੋ ਗਿਆ ਕਿ ਹੁਣ ਇੱਥੋਂ ਅੰਗਰੇਜ਼ ਚਲੇ ਗਏ ਨੇ ਹੁਣ ਜਿਹੜੇ ਭਾਰਤ ਦੇ ਲੋਕ ਨੇ ਇਹ ਵੋਟਾਂ ਪਾਉਂਦੇ ਨੇ ਤੇ ਸਰਕਾਰ ਚੁਣਦੇ ਨੇ ਪਰ ਇਹ ਭੁਲੇਖਾ ਹੀ ਰਿਹਾ ਸਾਨੂੰ ਹਮੇਸ਼ਾ ਸਾਡੇ ਮੁਲਕ ਦੇ ਉੱਤੇ ਹਮੇਸ਼ਾ ਤੜਵੈਲਾਂ ਦਾ ਰਾਜ ਰਿਹਾ ਪਹਿਲਾਂ ਜ਼ਗੀਰਦਾਰਾਂ ਦਾ ਸੀ ਅੰਗਰੇਜ਼ ਕੰਪਨੀ ਬਣਾ ਕੇ ਆਏ ਉਹਨਾਂ ਨੇ ਜ਼ਗੀਰਦਾਰਾਂ ਨੂੰ ਨਾਲ ਲੈ ਲਿਆ ਤੇ ਪਿੰਡਾਂ ਦੇ ਪਿੰਡ ਉਹਨਾਂ ਨੂੰ ਅਲਾਟ ਕਰ ਦਿੱਤੇ ਜਿਵੇਂ ਉਹਨਾਂ ਦੇ ਪਿਓ ਦੀ ਜਗੀਰ ਸੀ ਉਸ ਤੋਂ ਬਾਅਦ 47 ਤੋਂ ਬਾਅਦ ਇੱਥੇ ਕਾਰਪੋਰੇਟ ਕੰਪਨੀਆਂ ਨੇ ਆਪੋ ਆਪਣੀਆਂ ਪਾਰਟੀਆਂ ਬਣਾ ਕੇ ਜ਼ਮੀਨ ਹੜਪਣ ਦੀ ਲਗਾਤਾਰ ਕੋਸ਼ਿਸ਼ ਕੀਤੀ ਹੁਣ ਪਿਛਲੇ ਕੁਝ ਦਹਾਕਿਆਂ ਤੋਂ ਅਮਰੀਕਨ ਸਾਮਰਾਜ ਤੇ ਉਹਨਾਂ ਦੇ ਜੋਟੀਦਾਰਾਂ ਨੇ ਸਾਰਿਆਂ ਨੇ ਰਲ ਕੇ WTO ਬਣਾ ਲਈ ਜਿਸ ਨੂੰ ਆਪਾਂ ਵਿਸ਼ਵ ਵਪਾਰ ਸੰਸਥਾ ਕਹਿੰਦੇ ਆ ਤੇ ਉਹਨੇ ਸਾਡੇ ਇਸ ਖੇਤ ਦੇ ਦੀਆਂ ਜ਼ਮੀਨਾਂ ਖੋਣ ਲਈ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾਏ ਪਿਛਲੇ ਸਮੇਂ 2020 ਦੇ ਵਿੱਚ ਨਵੇਂ ਤਿੰਨ ਖੇਤੀ ਕਾਨੂੰਨ ਬਣਾਏ ਗਏ ਜਿਹੜੇ ਕਿਸੇ ਕਿਸਾਨ ਨੂੰ ਪੁੱਛ ਕੇ ਨਹੀਂ ਬਣਾਏ ਗਏ ਉਹਨਾਂ ਕਾਰਪੋਰੇਟਾਂ ਨੂੰ ਫਾਇਦਾ ਦੇਣ ਲਈ ਜ਼ਮੀਨਾਂ ਦੇ ਲਈ ਬਣਾਏ ਗਏ ਤੇ ਉਹ ਉਹਨਾਂ ਕਾਨੂੰਨਾਂ ਦੇ ਖਿਲਾਫ ਤੁਸੀਂ ਲੜੇ ਤੇ ਤੁਸੀਂ ਉਹਨਾਂ ਨੂੰ ਰੱਦ ਕਰਾਇਆ ਅੱਜ ਫੇਰ WTO ਨੇ ਨਵੀਆਂ ਨੀਤੀਆਂ ਕਿਉਂਕਿ ਡਬਲਯੂਟੀਓ ਇੱਥੇ ਸਿੱਧਾ ਕੋਈ ਆ ਕੇ ਨਹੀਂ ਲੜ ਸਕਦਾ ਕਿਸੇ ਡਬਲਯੂਟੀਓ ਦੇ ਵਿੱਚ ਕਿਸੇ ਕਾਰਪੋਰੇਟ ਕੰਪਨੀ ਦੇ ਵਿੱਚ ਕਿਸੇ ਜ਼ਗੀਰਦਾਰ 'ਚ ਯੁਰਤ ਹੈ ਨਹੀਂ ਕਿਉਂ ਸਾਡੀਆਂ ਜ਼ਮੀਨਾਂ ਖੋ ਜਾਵੇ ਤਾਂ ਉਹਨਾਂ ਨੇ ਫੇਰ ਪਿਛਲੀ ਸਰਕਾਰ 'ਚ ਨਵਾਂ ਹੱਲਾ ਬੋਲਦਿਆਂ ਪੁਲਿਸ ਦੇ ਹੱਥ ਇੰਨੇ ਕੋ ਮਜ਼ਬੂਤ ਕੀਤੇ ਨੇ ਕਿ ਉਹ ਡਬਲਯੂਟੀਓ ਜਿਹੜੀ ਭਾਰਤ ਸਰਕਾਰ ਦੀ ਆਕਾ ਭਾਰਤ ਸਰਕਾਰ ਜਿਹੜੀ ਸੂਬੇ ਦੀ ਸਰਕਾਰ ਦੀ ਆਕਾ ਤੇ ਸੂਬੇ ਦੀ ਸਰਕਾਰ ਨੇ ਅਜੇ ਕਾਨੂੰਨ ਬਣਾ ਕੇ ਪੁਲਿਸ ਨੂੰ ਪਾਵਰ ਦਿੱਤੀ ਆ ਕਿ ਜਿੱਥੇ ਡਾਂਗ ਚਲਾਉਣ ਲਈ ਜਿੱਥੇ ਗੋਲੀ ਚਲਾਉਣ ਲਈ ਐਸਟੀਐਮ ਡੀਸੀ ਦੀ ਜ਼ਰੂਰਤ ਹੁੰਦੀ ਸੀ ਉੱਥੇ ਇੱਕ ਥਾਣੇਦਾਰ ਵੀ ਚਲਾ ਲੈਂਦਾ ਸੋ ਆਜ ਦੇ ਵਿੱਚ ਅੱਜ ਦੇ ਦਿਨ ਚ ਕਿਸੇ ਦੀ ਯੁਰਤ ਨਹੀਂ ਜੇਕਰ ਜ਼ਮੀਨਾਂ ਕੋਈ ਖਵਾ ਰਿਹਾ ਕੋਈ ਖੋ ਰਿਹਾ ਤਾਂ ਸਾਡੇ ਪੰਜਾਬ ਦੀ ਪੁਲਿਸ ਆ ਉਹ ਚਾਹੇ ਜਿਉਂ ਦਾ ਮਸਲਾ ਵੇਖੋ ਮਲੋੜ ਦੇ ਵਿੱਚ ਤਿੰਨ ਪਿੰਡਾਂ ਦੀ ਜ਼ਮੀਨ ਖੋੜ ਦੀ ਤਿਆਰੀ ਆ ਭਾਰਤ ਮਾਲਾ ਦੇ ਪ੍ਰੋਜੈਕਟਾਂ ਜਿੰਨੀ ਜ਼ਮੀਨ ਖੋਈ ਜਾ ਰਹੀ ਆ ਉਹ ਪੁਲਿਸ ਘੋਰੀ ਆ ਪ੍ਰਧਾਨ ਜੀ ਪਹਿਲਾਂ ਬੋਲ ਰਹੇ ਸੀ ਕਿ ਗੱਡੀਆਂ ਪੁਲਿਸ ਦੀਆਂ ਭਰੀਆਂ ਫਿਰਦੀਆਂ ਨੇ ਡਾਂਗਾ ਲੈ ਕੇ ਉਹ ਭਰਾਵੋ ਕਿਤੋਂ ਹੋਰ ਨਹੀਂ ਆਏ ਹੋਏ ਉਹ ਸਾਡੇ ਪਿੰਡਾਂ ਚੋਂ ਭਰਤੀ ਹੋਏ ਨੇ ਸੋ ਸਾਨੂੰ ਇਹ ਵੀ ਨਿਸ਼ਾਨਦੇਹੀ ਕਰਨੀ ਪੈਣੀ ਹੈ ਕਿ ਕਿਵੇਂ ਘਹਾੜੇ ਦੇ ਦਸਤੇ ਵਿੱਚ ਸਾਡੇ ਦਸਤਾ ਬਣ ਕੇ ਸਾਡੇ ਚੋਂ ਹੀ ਸਾਡੀਆਂ ਹੀ ਜੜਾਂ ਵੱਢਣ ਲਈ ਸਾਡੀਆਂ ਹੀ ਜੜਾਂ ਪੱਟਣ ਲਈ ਜਦੋਂ ਪੰਜਾਬ ਦੀ ਪੁਲਿਸ ਉਹ ਯਾ ਕਰਕੇ ਤਰੀ ਹੋਈ ਐ ਤੇ ਨਿਸ਼ਾਨਦਾ ਹੀ ਕਰੋ ਇਹਨਾਂ ਦਾ ਲਕੀਰ ਖਿੱਚੋ ਵੀ ਤੁਸੀਂ ਪੰਜਾਬ ਦੇ ਪੱਖ 'ਚ ਖੜਨਾ ਹੈ ਕਿ ਤੁਸੀਂ ਕਾਰਪੋਰੇਟਾਂ ਦੇ ਪੱਖ 'ਚ ਖੜਨਾ ਹੈ ਤੇ ਫੇਰ ਡਾਂਗ ਬਰਾਬਰ ਚੱਲਣੀਆਂ ਤੇ ਚੱਲੂਗੀ ਫੇਰ ਹੀ ਜ਼ਮੀਨਾਂ ਬਚਾਈਆਂ ਜਾ ਸਕਦੀਆਂ ਸੋ ਮੈਂ ਅਖੀਰ ਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀ ਪੰਜਾਬ ਵੱਲੋਂ ਡਾਕਟਰ ਦਰਸ਼ਨਪਾਲ ਜੀ ਵੱਲੋਂ ਇਹ ਵਿਸ਼ਵਾਸ ਦੋਹਣਾ ਕਿ ਜ਼ਮੀਨਾਂ ਦੀ ਲੜਾਈ ਸਯੁਗਤ ਕਿਸਾਨ ਮੋਰਚਾ ਪੰਜਾਬ ਦੇ ਪੰਜਾਬ ਦੇ ਕਿਸਾਨ ਮਜ਼ਦੂਰ ਲੜਨਗੇ ਉਹਨਾਂ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਡਟ ਕੇ ਸਾਥ ਦੇਊਗੀ ਮੂਹਰੇ ਹੋ ਕੇ ਲੜੂਗੀ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਧੰਨਵਾਦ ਅਵਤਾਰ ਸਿੰਘ ਜੀ ਅ ਦੇਖ ਪਿੱਛੇ ਪਾਲ ਸ਼ਰਮਾ ਜੀ ਤੋਂ ਬਾਅਦ ਪੀਐਸਯੂ ਦੇ ਆਗੂ ਹੁਸ਼ਿਆਰ ਸਿੰਘ ਸਲੇਮਗੜ੍ਹ ਪੰਜਾਬ ਸਟੂਡੈਂਟ ਯੂਨੀਅਨ ਰਲਾਵਾ ਦੇ ਆਗੂ ਹੈ ਉਹ ਆ ਜਾਣ ਸਟੇਜ ਤੇ ਹੁਣ ਦੇਖ ਬਈ ਜੇ ਪਾਲ ਸ਼ਰਮਾ ਸੂਬਾ ਪ੍ਰਧਾਨ ਡੀਟੀਪ ਆਓ ਜੀ ਜੌਂਦ ਦੇ ਵਿੱਚ ਜ਼ਮੀਨ ਬਚਾਓ ਸੰਗਰਾਮ ਰੈਲੀ 'ਚ ਪਹੁੰਚੇ ਸਾਰੇ ਹੀ ਕਿਸਾਨ ਮਜ਼ਦੂਰ ਪੈਣਾ ਭਰਾ ਸਭ ਤੋਂ ਪਹਿਲਾਂ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਸਾਥੀਓ ਜਦੋਂ ਤੋਂ ਦੁਨੀਆ ਤੇ ਕਬਜ਼ਾ ਕਰਨ ਦੀ ਲੜਾਈ ਚੱਲੀ ਆ ਦੋ ਚੀਜ਼ਾਂ ਦੀ ਲੜਾਈ ਜਿਹੜੀ ਆ ਉਹ ਅੱਗੇ ਰਹੀ ਆ ਤੇ ਦੋ ਹੀ ਚੀਜ਼ਾਂ ਤੇ ਲੜਾਈ ਹੋਈ ਆ ਉਹ ਆ ਜ਼ਮੀਨ ਤੇ ਪਾਣੀ ਚਾਹੇ ਦੁਨੀਆ ਦਾ ਇਤਿਹਾਸ ਵੇਖ ਲਵੋ ਜਿੰਨੇ ਵੀ ਹਮਲਾਵਰ ਇੱਕ ਜਗ੍ਹਾ ਤੋਂ ਤੁਰ ਕੇ ਦੂਜੀ ਜਗ੍ਹਾ ਗਏ ਨੇ ਜਾਂ ਇਹ ਕਹਿ ਲਓ ਕਿ ਭਾਰਤ ਦੇ ਵਿੱਚ ਜਿੰਨੇ ਵੀ ਹਮਲਾਵਰ ਆਏ ਨੇ ਉਹ ਇਸ ਕਰਕੇ ਆਏ ਨੇ ਕਿ ਇੱਥੋਂ ਦੀ ਜ਼ਮੀਨ ਅਪਜਾਊ ਹੈ ਇੱਥੇ ਧਰਤੀ ਉੱਤੇ ਪਾਣੀ ਹੈ ਕਿਉਂਕਿ ਹਿਮਾਲਿਆ ਪਰਬਤ ਬਣਿਆ ਇੱਥੇ ਕਿੰਨੀਆਂ ਨਦੀਆਂ ਵਹਿਦੀਆਂ ਨੇ ਜ਼ਮੀਨ ਤੇ ਢੇਰ ਪਾਣੀ ਹੈ ਤਾਂ ਉਹ ਜ਼ਮੀਨ ਨੂੰ ਖੋਣ ਲਈ ਰਾਜਿਆਂ ਰਜਵਾੜਿਆਂ ਨੇ ਜੋਰ ਲਾਇਆ ਉਸ ਤੋਂ ਬਾਅਦ ਪਹਿਲਾਂ ਬ੍ਰਾਹਮਣਵਾਦੀਆਂ ਨੇ ਫਿਰ ਜਿਹੜੇ ਬਾਹਰ ਤੋਂ ਆਏ ਉਹਨਾਂ ਨੇ ਫਿਰ ਇੱਥੇ ਅੰਗਰੇਜ਼ ਕਾਬਜ਼ ਹੋਏ ਤੇ 1947 ਤੋਂ ਬਾਅਦ ਇਹ ਹੋ ਗਿਆ ਕਿ ਹੁਣ ਇੱਥੇ ਅੰਗਰੇਜ਼ ਚਲੇ ਗਏ ਨੇ ਹੁਣ ਜਿਹੜੇ ਭਾਰਤ ਦੇ ਲੋਕ ਨੇ ਇਹ ਵੋਟਾਂ ਪਾਉਂਦੇ ਨੇ ਤੇ ਸਰਕਾਰ ਚੁਣਦੇ ਨੇ ਪਰ ਇਹ ਭੁਲੇਖਾ ਹੀ ਰਿਹਾ ਸਾਨੂੰ ਹਮੇਸ਼ਾ ਸਾਡੇ ਮੁਲਕ ਦੇ ਉੱਤੇ ਹਮੇਸ਼ਾ ਤੜਵੈਲਾਂ ਦਾ ਰਾਜ ਰਿਹਾ ਪਹਿਲਾ ਜ਼ਗੀਰਦਾਰਾਂ ਦਾ ਸੀ ਅੰਗਰੇਜ਼ ਕੰਪਨੀ ਬਣਾ ਕੇ ਆਏ ਉਹਨਾਂ ਨੇ ਜ਼ਗੀਰਦਾਰਾਂ ਨੂੰ ਨਾਲ ਲੈ ਲਿਆ ਤੇ ਪਿੰਡਾਂ ਦੇ ਪਿੰਡ ਉਹਨਾਂ ਨੂੰ ਅਲਾਟ ਕਰ ਦਿੱਤੇ ਜਿਵੇਂ ਉਹਨਾਂ ਦੇ ਪਿਓ ਦੀ ਜ਼ਗੀਰ ਸੀ ਉਸ ਤੋਂ ਬਾਅਦ 47 ਤੋਂ ਬਾਅਦ ਇੱਥੇ ਕਾਰਪੋਰੇਟ ਕੰਪਨੀਆਂ ਨੇ ਆਪੋ ਆਪਣੀਆਂ ਪਾਰਟੀਆਂ ਬਣਾ ਕੇ ਜ਼ਮੀਨ ਹੜਪਣ ਦੀ ਲਗਾਤਾਰ ਕੋਸ਼ਿਸ਼ ਕੀਤੀ ਹੁਣ ਪਿਛਲੇ ਕੁਝ ਦਹਾਕਿਆਂ ਤੋਂ ਅਮਰੀਕਨ ਸਾਮਰਾਜ ਤੇ ਉਹਨਾਂ ਦੇ ਜੋਟੀਦਾਰਾਂ ਨੇ ਸਾਰਿਆਂ ਨੇ ਰਲ ਕੇ WTO ਬਣਾ ਲਈ ਜਿਸ ਨੂੰ ਆਪਾਂ ਵਿਸ਼ਵ ਵਪਾਰ ਸੰਸਥਾ ਕਹਿੰਦੇ ਆ ਤੇ ਉਹਨੇ ਸਾਡੇ ਇਸ ਖਿੱਤੇ ਦੀਆਂ ਜ਼ਮੀਨਾਂ ਖੋਣ ਲਈ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾਏ ਪਿਛਲੇ ਸਮੇਂ 2020 ਦੇ ਵਿੱਚ ਨਵੇਂ ਤਿੰਨ ਖੇਤੀ ਕਾਨੂੰਨ ਬਣਾਏ ਗਏ ਜਿਹੜੇ ਕਿਸੇ ਕਿਸਾਨ ਨੂੰ ਪੁੱਛ ਕੇ ਨਹੀਂ ਬਣਾਏ ਗਏ ਉਹਨਾਂ ਕਾਰਪੋਰੇਟਾਂ ਨੂੰ ਫਾਇਦਾ ਦੇਣ ਲਈ ਜ਼ਮੀਨਾਂ ਦੇ ਲਈ ਬਣਾਏ ਗਏ ਤੇ ਉਹ ਉਹਨਾਂ ਕਾਨੂੰਨਾਂ ਦੇ ਖਿਲਾਫ ਤੁਸੀਂ ਲੜੇ ਤੇ ਤੁਸੀਂ ਉਹਨਾਂ ਨੂੰ ਰੱਦ ਕਰਾਇਆ ਅੱਜ ਫੇਰ WTO ਨੇ ਨਵੀਆਂ ਨੀਤੀਆਂ ਕਿਉਂਕਿ WTO ਇੱਥੇ ਸਿੱਧਾ ਕੋਈ ਆ ਕੇ ਨਹੀਂ ਲੜ ਸਕਦਾ ਕਿਸੇ WTO ਦੇ ਵਿੱਚ ਕਿਸੇ ਕਾਰਪੋਰੇਟ ਕੰਪਨੀ ਦੇ ਵਿੱਚ ਕਿਸੇ ਜ਼ਗੀਰਦਾਰ ਤੇ ਯੁਰਤ ਹੈ ਨਹੀਂ ਕਿਉਂ ਸਾਡੀਆਂ ਜ਼ਮੀਨਾਂ ਖੋ ਜਾਵੇ ਤਾਂ ਉਹਨਾਂ ਨੇ ਫੇਰ ਪਿਛਲੀ ਸਰਕਾਰ 'ਚ ਨਵਾਂ ਹੱਲਾ ਬੋਲਦਿਆਂ ਪੁਲਿਸ ਦੇ ਹੱਥ ਇੰਨੇ ਕੋ ਮਜ਼ਬੂਤ ਕੀਤੇ ਨੇ ਕਿ ਉਹ WTO ਜਿਹੜੀ ਭਾਰਤ ਸਰਕਾਰ ਦੀ ਅਕਾ ਭਾਰਤ ਸਰਕਾਰ ਜਿਹੜੀ ਸੂਬੇ ਦੀ ਸਰਕਾਰ ਦੀ ਅਕਾ ਤੇ ਸੂਬੇ ਦੀ ਸਰਕਾਰ ਨੇ ਅਜਾਏ ਕਾਨੂੰਨ ਬਣਾ ਕੇ ਪੁਲਿਸ ਨੂੰ ਪਾਵਰ ਦਿੱਤੀ ਆ ਕਿ ਜਿੱਥੇ ਡਾਂਗ ਚਲਾਉਣ ਲਈ ਜਿੱਥੇ ਗੋਲੀ ਚਲਾਉਣ ਲਈ ਐਸਟੀਐਮ ਡੀਸੀ ਦੀ ਜ਼ਰੂਰਤ ਹੁੰਦੀ ਸੀ ਉੱਥੇ ਇੱਕ ਥਾਣੇਦਾਰ ਵੀ ਚਲਾ ਲੈਂਦਾ ਸੋ ਅੱਜ ਦੇ ਵਿੱਚ ਅੱਜ ਦੇ ਦਿਨ 'ਚ ਕਿਸੇ ਦੀ ਯੁਰਤ ਨਹੀਂ ਜੇਕਰ ਜ਼ਮੀਨਾਂ ਕੋਈ ਖਵਾ ਰਿਹਾ ਕੋਈ ਖੋ ਰਿਹਾ ਤਾਂ ਸਾਡੇ ਪੰਜਾਬ ਦੀ ਪੁਲਿਸ ਉਹ ਚਾਹੇ ਜਿਉਂ ਦਾ ਮਸਲਾ ਵੇਖੋ ਮਲੋੜ ਦੇ ਵਿੱਚ ਤਿੰਨ ਪਿੰਡਾਂ ਦੀ ਜ਼ਮੀਨ ਖੋੜ ਦੀ ਤਿਆਰੀ ਹੈ ਭਾਰਤ ਮਾਲਾ ਦੇ ਪ੍ਰੋਜੈਕਟਾਂ ਜਿੰਨੀ ਜ਼ਮੀਨ ਖੋਈ ਜਾ ਰਹੀ ਆ ਉਹ ਪੁਲਿਸ ਘੋਰੀ ਆ ਪ੍ਰਧਾਨ ਜੀ ਪਹਿਲਾਂ ਬੋਲ ਰਹੇ ਸੀ ਕਿ ਗੱਡੀਆਂ ਪੁਲਿਸ ਦੀਆਂ ਭਰੀਆਂ ਫਿਰਦੀਆਂ ਨੇ ਡਾਂਗਾ ਲੈ ਕੇ ਉਹ ਭਰਾਵੋ ਕਿਤੋਂ ਹੋਰ ਨਹੀਂ ਆਏ ਹੋਏ ਉਹ ਸਾਡੇ ਪਿੰਡਾਂ ਚੋਂ ਭਰਤੀ ਹੋਏ ਨੇ ਸੋ ਸਾਨੂੰ ਇਹ ਵੀ ਨਿਸ਼ਾਨਦੇਹੀ ਕਰਨੀ ਪੈਣੀ ਹੈ ਕਿ ਕਿਵੇਂ ਘਹਾੜੇ ਦੇ ਦਸਤੇ ਵਿੱਚ ਸਾਡੇ ਦਸਤਾ ਬਣ ਕੇ ਸਾਡੇ ਚੋਂ ਹੀ ਸਾਡੀਆਂ ਹੀ ਜੜਾਂ ਵੱਢਣ ਲਈ ਸਾਡੀਆਂ ਹੀ ਜੜਾਂ ਪੱਟਣ ਲਈ ਜਦੋਂ ਪੰਜਾਬ ਦੀ ਪੁਲਿਸ ਤਹਿਆ ਕਰਕੇ ਤਰੀ ਹੋਈ ਹੈ ਤਾਂ ਨਿਸ਼ਾਨਦਾ ਹੀ ਕਰੋ ਇਹਨਾਂ ਦਾ ਲਕੀਰ ਖਿਚੋ ਵੀ ਤੁਸੀਂ ਪੰਜਾਬ ਦੇ ਪੱਖ 'ਚ ਖੜਨਾ ਹੈ ਕਿ ਤੁਸੀਂ ਕਾਰਪੋਰੇਟਾਂ ਦੇ ਪੱਖ 'ਚ ਖੜਨਾ ਹੈ ਤੇ ਫੇਰ ਡਾਂਗ ਬਰਾਬਰ ਚੱਲਣੀਆਂ ਤੇ ਚੱਲੂਗੀ ਫੇਰ ਹੀ ਜ਼ਮੀਨਾਂ ਬਚਾਈਆਂ ਜਾ ਸਕਦੀਆਂ ਸੋ ਮੈਂ ਅਖੀਰ ਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀ ਪੰਜਾਬ ਵੱਲੋਂ ਡਾਕਟਰ ਦਰਸ਼ਨਪਾਲ ਜੀ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਕਿ ਜ਼ਮੀਨਾਂ ਦੀ ਲੜਾਈ ਸਯੁਗਤ ਕਿਸਾਨ ਮੋਰਚਾ ਪੰਜਾਬ ਤੇ ਪੰਜਾਬ ਦੇ ਕਿਸਾਨ ਮਜ਼ਦੂਰ ਲੜਨਗੇ ਉਨ੍ਹਾਂ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਡਟ ਕੇ ਸਾਥ ਦੇਊਗੀ ਮੂਹਰੇ ਹੋ ਕੇ ਲੜੂਗੀ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਧੰਨਵਾਦ ਅਵਤਾਰ ਸਿੰਘ ਜੀ ਅ ਦਿਗਬਿਜੇ ਪਾਲ ਸ਼ਰਮਾ ਜੀ ਤੋਂ ਬਾਅਦ ਪੀਐਸਯੂ ਦੇ ਆਗੂ ਹੁਸ਼ਿਆਰ ਸਿੰਘ ਸਲੇਮਗੜ੍ਹ ਪੰਜਾਬ ਸਟੂਡੈਂਟ ਯੂਨੀਅਨ ਰਲਾਵਾ ਦੇ ਆਗੂ ਹੈ ਉਹ ਆਜਣ ਸਟੇਜ ਤੇ ਹੁਣ ਦਿਗਬਿਜੇ ਪਾਲ ਸ਼ਰਮਾ ਸੂਬਾ ਪ੍ਰਧਾਨ ਡੀਟੀਪ ਆਓ ਜੀ